ਪੰਜਾਬ ਦੀਆਂ ਖੇਡਾਂ ਓਲੰਪਿਕ ਕਿਲਾ ਰਾਏਪੁਰ ਦੀਆਂ ਖੇਡਾਂ ਅੱਜ ਤੋਂ ਸ਼ੁਰੂ ਹੋ ਗਈਆਂ। ਖੇਡਾਂ ਦੀ ਰਸਮੀ ਤੌਰ ਤੇ ਸ਼ੁਰੂਆਤ ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਨੇ ਕੀਤੀ। ਇਸ ਮੌਕੇ ਵੱਖ-ਵੱਖ ਖੇਡਾਂ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਅਤੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਨੇ ਕਿਹਾ ਕਿ ਸੂਬਾ ਸਰਕਾਰ ਵੱਲੋਂ ਖੇਡਾਂ ਨੂੰ ਉਤਸ਼ਾਹਿਤ ਕਰਨ ਦੀ ਦਿਸ਼ਾ ਹੇਠ ਸੂਬੇ ਦੀਆਂ ਇਹ ਪੁਰਾਤਨ ਖੇਡਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਜਦਕਿ ਬੈਲ ਗੱਡੀਆਂ ਦੀ ਦੌੜਾਂ ਬਾਰੇ ਪੁੱਛਣ ਤੇ ਉਹਨਾਂ ਨੇ ਕਿਹਾ ਕਿ ਨੋਟੀਫਿਕੇਸ਼ਨ ਜਲਦੀ ਜਾਰੀ ਕਰ ਦਿੱਤੀ ਜਾਵੇਗੀ ਅਤੇ ਸੁਭਾਵਿਕ ਤੌਰ ਤੇ ਅਗਲੇ ਸਾਲ ਤੋਂ ਸੁਭਾਵਿਕ ਤੌਰ ਤੇ ਨਿਯਮਾਂ ਦੇ ਅਨੁਸਾਰ ਇਹ ਖੇਡਾਂ ਹੋਣਗੀਆਂ।
ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਘਰ ਤਸ਼ਰੀਫ ਲਿਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਉਰੀ ਉਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ। ਗਾਨੇ ਬੰਨ੍ਹ ਕੇ ਗਿਆ ਸੀ ਮੇਰਾ ਵੀਰਾ ਕੁੜੀਓ, ਲਿਆਇਆ ਮੋਤੀਆਂ ਦੇ ਬਾਗ ਵਿੱਚੋਂ ਹੀਰਾ ਕੁੜੀਓ, ਲਿਆਇਆ ਮੋਤੀਆਂ ਦੇ ਬਾਗ ਵਿੱਚੋਂ ਹੀਰਾ ਕੁੜੀਓ। ਪੌਣੇ ਪੌਣੇ ਨੱਚ ਗੁਰਨਾਮ ਕੁੜੇ, ਨਿੱਤ ਨੀ ਬਣਦੇ ਪ੍ਰਾਹੁਣੇ ਨੱਚ ਗੁਰਨਾਮ ਕੁੜੇ, ਨਿੱਤ ਨੀ ਬਣਦੇ ਪ੍ਰਾਹੁਣੇ ਨੱਚ ਗੁਰਨਾਮ ਕੁੜੇ। ਇਹ ਇੱਕ ਹੋਰ ਸੀ। ਦਿਲ ਤੇਰਾ ਜਿੱਤਣਾ ਸੀ ਮੁੰਡਿਆ ਸ਼ੌਕੀਨਾ, ਦਿਲ ਤੇਰਾ ਜਿੱਤਣਾ ਸੀ ਮੁੰਡਿਆ ਸ਼ੌਕੀਨਾ, ਪਰ ਆਪਣਾ ਮੈਂ ਸਭ ਕੁਝ ਹਾਰ ਗਈ ਵੇ ਕੁੜੀ ਪਤਲੀ ਪਤੰਗ ਦੀ ਪੇਚ ਤੇ ਮਰ ਗਈ ਵੇ ਕੁੜੀ ਪਤਲੀ ਪਤੰਗ ਦੀ ਪੱਗ ਦੀ ਪੇਚ ਤੇ ਮਰ ਗਈ ਵੇ ਕੁੜੀ ਪਤਲੀ ਪਤੰਗ ਦੀ ਪੱਗ ਦੀ ਪੇਚ ਤੇ ਮਰ ਗਈ ਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਟਵਿੰਕਲ ਚੌਧਰੀ ਹੈ ਤੇ ਮੈਂ ਜਲੰਧਰ ਤੋਂ ਇੱਥੇ ਖੇਡਣ ਆਈ ਹਾਂ।
ਤੇ ਕਿਹੜੀ ਕਿਹੜੀ ਦੌੜ ਵਿੱਚ ਹਿੱਸਾ ਲਿਆ ਇਸ ਟਾਈਮ?
ਜੀ, ਮੈਂ 1500 ਚ ਹੁਣ ਭੱਜੀ ਹਾਂ ਤੇ ਉਹਦੇ ਵਿੱਚ ਮੈਂ ਫਸਟ ਆਈ ਹਾਂ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਹਿੱਸਾ ਲੈਂਦੇ?
ਉੱਦਾਂ ਮੈਨੂੰ ਸਪੋਰਟਸ ਕਰਦੇ ਹੋਏ ਨੂੰ ਤਾਂ ਹੋ ਗਏ 8-9 ਸਾਲ ਹੋ ਗਏ ਆ ਤੇ ਇੱਥੇ ਮੇਰਾ ਦੂਜਾ ਸਾਲ ਹੈ। ਮੈਂ ਕਿਲਾ ਰਾਏਪੁਰ ਖੇਡਾਂ ਦੇ ਦੂਜੇ ਸਾਲ 'ਚ, ਮੇਰਾ ਦੂਜਾ ਸਾਲ ਇੱਥੇ ਖੇਡਣ ਦਾ।
ਤੇ ਕਿਵੇਂ ਤੁਸੀਂ ਆਪਣਾ ਪ੍ਰੈਕਟਿਸ ਕਰਦੇ ਹੋ? ਕਾਫੀ ਲੰਬਾ
ਜੀ, ਹਾਂਜੀ ਹਾਂਜੀ ਸਰ, ਸਾਡੀ ਸਵੇਰੇ ਜਿੱਦਾਂ 2.5, 3, ਕਈ ਵਾਰੀ 4 ਘੰਟੇ ਦਾ ਵੀ ਸੈਸ਼ਨ ਹੁੰਦਾ ਹੈ। ਫਿਰ ਅਸੀਂ ਦਿਨ ਦੇ ਵਿੱਚ ਆਪਣੀ ਰੈਸਟ ਕਰਨੀ ਹੁੰਦੀ ਹੈ, ਡਾਈਟ ਲੈਣੀ ਹੁੰਦੀ ਹੈ। ਉਸ ਤੋਂ ਬਾਅਦ ਸਾਡਾ ਫਿਰ ਈਵਨਿੰਗ ਸੈਸ਼ਨ ਉਹੀ 3, 2, 3 ਘੰਟੇ ਦਾ ਹੁੰਦਾ ਹੀ ਹੈ ਸਾਰਾ ਕੁਝ ਸੈਸ਼ਨ ਸਾਡਾ।
ਇਸ ਤੋਂ ਬਾਅਦ ਕਿਹੜੀ ਖੇਡਾਂ ਹਿੱਸਾ ਲੈ ਚੁੱਕੇ ਹੋ?
ਉੱਦਾਂ ਤਾਂ ਮੈਂ ਇੰਟਰਨੈਸ਼ਨਲ ਖੇਡੀ ਹਾਂ, ਏਸ਼ੀਅਨ ਚੈਂਪੀਅਨਸ਼ਿਪ ਖੇਡੀ ਹੈ, ਵਰਲਡ ਯੂਨੀਵਰਸਿਟੀ ਗੇਮਸ ਖੇਡੀ ਹੈ, ਨੈਸ਼ਨਲ, ਓਪਨ ਨੈਸ਼ਨਲ ਦਾ ਹੁਣੀ ਪੰਜਾਬ ਦੀ ਟੀਮ ਦਾ ਮਿਕਸ ਰਿਲੇ ਦੇ ਵਿੱਚ ਗੋਲਡ ਸੀਗਾ ਮੇਰਾ, 800 ਦੇ ਵਿੱਚ ਵੀ ਹੁਣੀ ਓਪਨ ਨੈਸ਼ਨਲ ਹੋਈ ਸੀ ਬੈਂਗਲੌਰ, ਉੱਥੇ ਵੀ ਗੋਲਡ ਸੀਗਾ। ਤੇ ਹੁਣ ਜਿਹੜੀ ਹੁਣ ਜਿੱਦਾਂ ਸਾਰਿਆਂ ਨੂੰ ਪਤਾ ਹੈ ਤੇ ਉੱਤਰਾਖੰਡ ਦੇ ਵਿੱਚ ਨੈਸ਼ਨਲ ਗੇਮਸ ਚੱਲ ਰਹੀਆਂ, ਉੱਥੇ ਵੀ ਮੈਂ ਹੁਣ 5 ਤਾਰੀਖ ਨੂੰ ਖੇਡਣ ਜਾਣਾ ਹੈ।
ਤੇ ਕੀ ਕਹਿਣਾ ਚਾਹੋਗੇ, ਕਾਫੀ ਨਸ਼ੇ ਨਾਲ ਪ੍ਰਭਾਵਿਤ ਲੋਕ ਹੈਗੇ ਨੌਜਵਾਨ ਖਾਸ ਕਰਕੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਤੁਸੀਂ ਆਪ ਖਿਡਾਰੀ ਹੋ?
ਸਰ, ਮੈਂ ਇਹੀ ਬੋਲਣਾ ਚਾਹੂੰਗੀ ਸਾਰੇ ਪੰਜਾਬੀਆਂ ਨੂੰ, ਜਿੰਨੇ ਵੀ ਪੰਜਾਬੀ ਹੈ, ਕਿ ਸਾਡੇ ਵਿੱਚ ਟੈਲੈਂਟ ਬਹੁਤ ਹੈ, ਬਟ ਸਾਨੂੰ ਸਭ ਤੋਂ ਵੱਡੀ ਤਾਂ ਸਾਡੀ ਇਹੀ ਪ੍ਰੋਬਲਮ ਹੈ ਕਿ ਸਾਡੇ ਜਿਹੜੇ ਖਾਸ ਕਰ ਇਸ ਟਾਈਮ ਦੇ ਵਿੱਚ ਜਿਹੜੀ ਸਾਡੇ ਯੂਥ ਦੇ ਵਿੱਚ ਜਿਹੜੀ ਸਾਡੀ ਹੁਣ ਨਵੀਂ ਜਨਰੇਸ਼ਨ ਹੈ, ਉਹਦੇ ਹੱਥਾਂ 'ਚ ਫੋਨ ਦੇ ਕਰਕੇ ਜ਼ਿਆਦਾ ਜ਼ਿਆਦਾ ਸਮੱਸਿਆ ਆ ਰਹੀ ਹੈ, ਕਿਉਂਕਿ ਅੱਜ ਕੱਲ੍ਹ ਦੇ ਮੈਂ ਦੇਖਿਆ ਨਿਆਣੇ ਕੋਈ ਵੀ ਗਲੀ ਦੇ ਵਿੱਚ, ਪਾਰਕਾਂ 'ਚ ਖੇਡਣਾ ਹੀ ਬੰਦ ਕਰਤਾ ਹੈ। ਸਾਡੇ ਪੇਰੈਂਟਸ ਵੀ ਕੀ ਕਰਦੇ ਹੈ, ਉਹਨਾਂ ਨੇ ਫੋਨ ਫੜਾ ਦਿੰਦੇ ਕਿ ਸਾਨੂੰ ਨਾ ਸਾਂਭਣਾ ਪਏ, ਹੈ ਨਾ, ਨਿਆਣਾ ਰੋਟੀ ਨਹੀਂ ਖਾ ਰਿਹਾ ਤਾਂ ਚਲੋ ਫੋਨ ਫੜਾਤਾ, ਬਾਹਰ ਨਹੀਂ ਜਾਣ ਦਿੰਦੇ। ਅੱਜ ਕੱਲ੍ਹ ਦਾ ਇੱਕ ਅਸੀਂ ਇਹ ਵੀ ਕਹਿ ਸਕਦੇ ਕਿ ਮਾਹੌਲ ਇੱਦਾਂ ਦਾ ਹੋਇਆ ਹੋਇਆ ਹੈ ਕਿ ਸਾਡੇ ਪੇਰੈਂਟਸ ਡਰਦੇ ਆ ਕਿ ਨਿਆਣੇ ਨੂੰ ਬਾਹਰ ਨਹੀਂ ਭੇਜਦੇ। ਮੇਰੇ ਨਿਆਣਿਆਂ ਤੋਂ ਜ਼ਿਆਦਾ ਜਿਹੜੇ ਯੂਥ ਹੈ, ਉਹਨਾਂ ਤੋਂ ਜ਼ਿਆਦਾ ਉਹਨਾਂ ਦੇ ਪੇਰੈਂਟਸ ਤੋਂ ਰਿਕੁਐਸਟ ਹੈ ਕਿ ਆਪਣੇ ਨਿਆਣਿਆਂ ਨੂੰ ਵੱਧ ਤੋਂ ਵੱਧ ਸਕੂਲ ਦੇ ਵਿੱਚ, ਗਰਾਊਂਡਾਂ ਦੇ ਵਿੱਚ ਭੇਜਣ ਤੇ ਉਹਨਾਂ ਨੂੰ ਜਿਹੜੇ ਵੀ ਖੇਲ ਹੁੰਦੇ ਆ, ਉਹਨਾਂ ਦਾ ਹਿੱਸਾ ਬਣਾਉਣ।
ਸਰਕਾਰਾਂ ਦੇ ਯੋਗਦਾਨ ਨੂੰ ਤੁਸੀਂ ਕਿਵੇਂ ਸਮਝਦੇ ਹੋ?
ਸਰ, ਸਰਕਾਰ ਕਰ ਰਹੀ ਹੈ। ਹੁਣ ਜਿੱਦਾਂ ਕੋਈ ਵੀ ਸਰਕਾਰ ਆਉਂਦੀ ਹੈ, ਉਹਨੂੰ ਹਰ ਇੱਕ ਚੀਜ਼ ਨੂੰ ਸਮਝਣ ਤੋਂ ਬਾਅਦ ਆਪਣੇ ਆਪਣੇ ਪਲਾਨ ਬਣਾਉਣ ਨੂੰ, ਉਹਨਾਂ ਨੂੰ ਇੰਪਲੀਮੈਂਟ ਕਰਨ ਦੇ ਵਿੱਚ ਟਾਈਮ ਲੱਗਦਾ ਹੈ। ਤੇ ਮੈਨੂੰ ਲੱਗਦਾ ਕਿ ਸਾਡੀ ਜਿਹੜੀ ਨਵੀਂ ਸਰਕਾਰ ਇਹ ਬਣੀ ਹੈ, ਇਹ ਕੋਸ਼ਿਸ਼ ਕਰ ਰਹੀ ਹੈ ਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਵਧੀਆ ਸਾਡੇ ਸਪੋਰਟਸ ਲਈ ਕਰੂਗੀ।
ਕੋਈ ਵੀ ਕਿਸੇ ਤਰ੍ਹਾਂ ਦੀ ਕੂੜਾ ਗੰਦਗੀ ਨਜ਼ਰ ਨਹੀਂ ਆਉਂਦੀ। ਸੋ ਸਵੱਛਤਾ ਅਭਿਆਨ ਲਈ ਉਸ ਟੀਮ ਨੇ ਸਿਰ ਤੋੜ ਮਿਹਨਤ ਕੀਤੀ ਹੈ।
ਪਹਿਲਾਂ ਫਾਦਰ ਸਾਹਿਬ ਕਰਦੇ, ਤਕਰੀਬਨ 60-70 ਸਾਲ ਹੋ ਗਏ ਇਹਨਾਂ ਨੂੰ ਕਰਦਿਆਂ ਨੂੰ। ਪਹਿਲਾਂ ਫਾਦਰ ਸਾਹਿਬ ਕਰਦੇ, ਹੁਣ ਅਸੀਂ ਕਰਦੇ, ਗਾਂਹ ਸਾਡੇ ਬੱਚੇ ਵੀ ਕਰ ਰਹੇ ਆ।
ਸੋ ਇਹਦੇ ਨਾਲ ਹੀ ਸਾਡਾ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਲੁਧਿਆਣਾ, ਜਿਨ੍ਹਾਂ ਦੀ ਦੇਖ ਰੇਖ ਵਿੱਚ ਅੱਜ ਇਹ ਖੇਡਾਂ ਬਹੁਤ ਸੁਚੱਜੇ ਢੰਗ ਨਾਲ ਔਰ ਸੁਰੱਖਿਆ ਇੰਤਜ਼ਾਮਾਂ ਦੇ ਅਧੀਨ ਬਹੁਤ ਸੁਚੱਜੇ ਢੰਗ ਨਾਲ ਹੋ ਰਹੀਆਂ ਨੇ।
ਹਾਂਜੀ, ਕਿੱਥੋਂ ਰਹਿਣ ਵਾਲੇ ਹੋ? ਡਿਸਟ੍ਰਿਕਟ ਫਿਰੋਜ਼ਪੁਰ ਆ, ਪਿੰਡ ਭਾਗੋਕੇ। ਨਹੀਂ, ਅਲੱਗ-ਅਲੱਗ ਪਿੰਡਾਂ ਤੋਂ ਆ, ਜਾਣੀ ਕਿ ਬੰਦੇ ਮੇਰੇ ਨਾਂ ਤੇ ਪਾਰਟੀ, ਜੋਰਾ ਸਿੰਘ ਦੇ ਨਾਂ ਤੇ ਪਾਰਟੀ ਆ, ਮੈਂ ਬੰਦੇ ਇਨਵਾਈਟ ਸੱਦ ਲੈਂਦੇ ਜਦੋਂ ਆਪਾਂ ਲੋੜ ਪੈਂਦੀ ਬੰਦਿਆਂ ਦੀ।
ਸੋ ਬਹੁਤ ਬਹੁਤ ਧੰਨਵਾਦ ਇਹਨਾਂ ਸਮੁੱਚੀਆਂ ਕਾਰਗੁਜ਼ਾਰੀਆਂ ਲਈ।
ਹਾਂਜੀ, ਔਖਾ ਤਾਂ ਹੈਗਾ, ਫਿਰ ਡੇਲੀ ਦੀ ਪ੍ਰੈਕਟਿਸ ਹੋ ਜਾਂਦੀ ਹੈ ਨਾ।
ਸੋ ਸਮੁੱਚੀਆਂ ਟੀਮਾਂ ਦੇ ਸਹਿਯੋਗ ਨਾਲ ਹੀ ਇੰਨੇ ਵੱਡੇ ਮਹਾਕੁੰਭ ਸਫਲ ਹੋ ਸਕਦੇ ਨੇ।
ਹਾਂਜੀ, 8 ਮੈਂਬਰ ਆ ਜੀ।
ਇੰਨੇ ਵੱਡੇ ਮਹਾਕੁੰਭ ਨੂੰ ਉਲੀਕਣਾ ਕਿਤੇ ਹਾਰੀ ਸਾਰੀ ਦੇ ਵੱਸ ਦੀ ਗੱਲ ਨਹੀਂ।
ਖੁਰਾਕ ਜੀ ਆਪਣੇ ਬਦਾਮ ਬਦੂਮ ਖਾਈਦੇ ਆ, ਦੁੱਧ, ਘਿਓ, ਇਸ ਤਰ੍ਹਾਂ ਦੀਆਂ ਚੰਗੀਆਂ ਚੀਜ਼ਾਂ ਖਾਈਦੀਆਂ, ਮਾੜੀਆਂ ਚੀਜ਼ਾਂ ਨਸ਼ੇ ਪੱਤੇ ਤੋਂ ਬਚੇ ਆ ਸਾਰੇ ਬੰਦੇ ਸਾਡੇ।
ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ, ਪੰਜਾਬ ਸਰਕਾਰ ਦੀ ਰਹਿਨੁਮਾਈ ਦੇ ਵਿੱਚ ਇਹ ਖੇਡਾਂ ਮੁਕੰਮਲ ਹੋਣ ਜਾ ਰਹੀਆਂ।
ਖਰਚਾ ਤਾਂ ਆਉਂਦਾ ਹੈ ਜਿਹੜਾ ਆਪਣੇ ਕਮਾਉਂਦੇ ਆ, ਅੱਧੇ ਪੈਸੇ ਖੁਰਾਕ ਤੇ ਲੱਗ ਜਾਂਦੇ, ਕੁਛ ਨਾ ਕੁਛ ਬਸ ਘਰ ਦਾ ਗੁਜ਼ਾਰਾ ਚਲਾਈਦਾ ਬਸ।
1500 ਮੀਟਰ ਲੜਕੀਆਂ ਦਾ ਰਿਜ਼ਲਟ ਆ ਗਿਆ।
ਬਾਕੀ ਦਿਨਾਂ 'ਚ ਕਿਵੇਂ ਕੰਮ ਚੱਲਦਾ?
ਟਵਿੰਕਲ ਚੌਧਰੀ, ਡਾਟਰ ਆਫ ਅਨਾਰ ਸਿੰਘ, ਜਲੰਧਰ ਤੋਂ ਫਸਟ।
ਹਾਂਜੀ, ਬਾਕੀ ਦਿਨਾਂ 'ਚ ਕਿਵੇਂ ਕੰਮ ਚੱਲਦਾ? ਬਾਕੀ ਬਸ ਇਹ ਆ, ਪਿੰਡਾਂ ਪੁੰਡਾਂ ਜਾਈਦਾ, ਪਿੰਡਾਂ 'ਚ ਬਾਜੀ ਪਾਈਦੀ ਆ ਜੀ। ਪਿੰਡਾਂ 'ਚ ਆਪਣੇ ਜੋ ਹੁੰਦਾ ਇਕੱਠ, ਉਹਨੂੰ ਪਬਲਿਕ ਖੁਸ਼ ਹੋ ਮਾਣ ਕਰ ਦਿੰਦੀ ਆ, ਬਸ ਇਹਨਾਂ ਨਾਲ ਸਾਡਾ ਆਪਣਾ ਵਧੀਆ ਚਲੋ ਸਹਿਚਾਰ ਚੱਲਦਾ।
ਮਨਦੀਪ ਕੌਰ, ਡਾਟਰ ਆਫ ਗੁਰਲਾਬ ਸਿੰਘ, ਬਠਿੰਡੇ ਤੋਂ ਸੈਕੰਡ। ਸੀਮਾ ਦੇਵੀ, ਡਾਟਰ ਆਫ ਰਾਜਕੁਮਾਰ, ਜਲੰਧਰ ਤੋਂ ਥਰਡ।
ਸਰਕਾਰ ਤੋਂ ਮੰਗ ਇਹੀ ਕਰਦੇ, ਸਾਡੇ ਸਾਰੇ ਪੜ੍ਹੇ ਲਿਖੇ ਆ ਬੱਚੇ, ਹੁਣ ਬੀਏ ਮੈਂ ਵੀ ਕੀਤੀ ਹੋਈ ਹੈ, ਚਲੋ ਸਰਕਾਰ ਇਹਨਾਂ ਚੀਜ਼ਾਂ ਧਿਆਨ ਰੱਖਦੇ ਨੌਕਰੀ ਦੇਵੇ, ਮਾੜਾ ਮਾੜਾ ਰੋਜ਼ਗਾਰ ਵਧੀਆ, ਚਲੋ ਸੌਖਾ ਰੋਟੀ ਬੰਦਾ ਖਾ ਲੈਂਦਾ ਜੀ।
ਬਹੁਤ ਬਹੁਤ ਵਧਾਈਆਂ ਬੇਟੇ, ਮਾਰੋ ਗੱਜ ਕੇ ਤਾੜੀ ਇਹਨਾਂ ਬੱਚਿਆਂ ਲਈ।
ਜੀ, ਅੱਜ ਅਸੀਂ ਕਿਲਾ ਰਾਏਪੁਰ ਦੇ ਵਿੱਚ ਖੜੇ ਹੈਗੇ ਸਟੇਡੀਅਮ ਦੇ ਵਿੱਚ। ਇੱਥੇ ਰੂਰਲ ਓਲੰਪਿਕਸ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇਹ ਜਿਹੜੀ ਖੇਡਾਂ ਹੈਗੀਆਂ, ਇਹਨਾਂ ਦਾ ਆਯੋਜਨ ਅੱਜ ਇੱਥੇ ਕੀਤਾ ਜਾ ਰਿਹਾ। ਆਪਾਂ ਦੇਖ ਸਕਦੇ ਹਾਂ ਕਿ ਹਰ ਵਰਗ ਦੇ ਬੱਚੇ, ਹਰ ਏਜ ਦੇ ਬੱਚੇ, ਬਜ਼ੁਰਗ ਸਭ ਇੱਥੇ ਅੱਜ ਹੁੰਮ ਹੁਮਾ ਕੇ ਜਿਹੜਾ ਹੈਗਾ ਪਾਰਟਿਸਿਪੇਸ਼ਨ ਕਰ ਰਹੇ ਹੈ। ਮੌਕੇ ਤੇ ਜਿਹੜੇ ਹੈਗੇ ਟ੍ਰੈਡੀਸ਼ਨਲ ਗੱਤਕਾ, ਖੋ ਖੋ, ਕਬੱਡੀ, ਹਾਕੀ ਤੇ ਬਾਜ਼ੀਗਰ ਵੀ ਇੱਥੇ ਪਰਫਾਰਮ ਕਰ ਰਹੇ ਹੈ ਤੇ ਲੋਕੀ ਇੱਥੇ ਵੱਧ ਤੋਂ ਵੱਧ ਨੰਬਰ ਦੇ ਵਿੱਚ ਆ ਰਹੇ ਹੈ ਤੇ ਇਸ ਜਿਹੜੇ ਪੂਰੇ ਆਪਣੇ ਓਲੰਪਿਕਸ ਹੈ, ਰੂਰਲ ਓਲੰਪਿਕਸ, ਇਹਨਾਂ ਦਾ ਮਜ਼ਾ ਲੈ ਰਹੇ ਹੈਗੇ। ਸਾਨੂੰ ਉਮੀਦ ਹੈ ਕਿ ਲਗਭਗ ਜਿਹੜਾ ਹੈਗਾ 6.5 ਤੋਂ 7,000 ਪਾਰਟਿਸਿਪੈਂਟਸ ਇੱਥੇ ਪਾਰਟਿਸਿਪੇਟ ਕਰਨਗੇ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੱਜ ਜਿਹੜੀ ਹੈ ਸਰਕਾਰ ਵੱਲੋਂ ਸ਼ੁਰੂਆਤ ਇਹਦੀ ਕੀਤੀ ਜਾ ਰਹੀ ਹੈ, ਜਿਹਦੇ 'ਚ ਮਾਨਯੋਗ ਮੰਤਰੀ ਜੀ ਤਰਨਪ੍ਰੀਤ ਸਿੰਘ ਸੋਹਨ ਜੀ ਹੁਣ ਥੋੜ੍ਹੀ ਦੇਰ ਦੇ ਵਿੱਚ ਹੀ ਇਹਦਾ ਆਗਾਜ਼ ਕਰਨਗੇ।
ਸਰ, ਤੇ ਕੋਈ ਕੀ ਅਟਰੈਕਸ਼ਨ ਇਹਦੇ ਵਿੱਚ?
ਸਰ, ਕਿਹੜੀ ਕਿਹੜੀ ਖੇਡਾਂ ਜਿਹੜੀਆਂ?
ਜੀ, ਨਾ ਸਿਰਫ ਸਪੋਰਟਸ ਬਲਕਿ ਅਸੀਂ ਜਿਹੜੇ ਹੈਗੇ ਪੰਜਾਬ ਦੇ ਕਲਚਰ, ਜਿਹੜੇ ਗਾਣੇ ਹੈਗੇ ਕਲਚਰ ਦੇ ਆਪਣੇ, ਉਹ ਵੀ ਅਸੀਂ ਡਿਸਪਲੇ ਕਰ ਰਹੇ ਹਾਂ। ਕਲਚਰਲ ਈਵਨਿੰਗਸ ਜਿਹੜੀ ਹੈ, ਹਰ ਦਿਨ ਆਪਾਂ ਸਟਾਰ ਨਾਈਟ ਵੀ ਰੱਖੀ ਹੈ। ਤਿੰਨਾਂ ਦਿਨ ਜਿਹੜੇ ਹੈਗੇ ਪੰਜਾਬੀ ਗਾਇਕ ਇੱਥੇ ਆ ਕੇ ਪਰਫਾਰਮ ਵੀ ਕਰਨਗੇ। ਕੀ ਇਵੈਂਟਸ ਜਿਹੜੇ ਨੇ, ਯਾਨੀ ਕਿ ਟ੍ਰੈਡੀਸ਼ਨਲ ਇਵੈਂਟਸ ਤਾਂ ਹੈਗੇ ਹੀ ਹੈਗੇ, ਪਲੱਸ ਜਿਹੜੇ ਇੰਡੀਵਿਜੂਅਲ ਆਪਣੀ ਸਟਰੈਂਥ ਕੈਪੈਸਿਟੀ ਜਾਂ ਫਿਰ ਕੋਈ ਜਿਹੜੇ ਆਪਾਂ ਜਿਵੇਂ ਦੇਖਦੇ ਰੱਸਾ ਕੱਸੀ ਦੇ ਖੇਲ, ਜਿਵੇਂ ਕੋਈ ਟਰੈਕਟਰ ਨੂੰ ਖਿੱਚਦਾ ਹੈ, ਉਹ ਟ੍ਰੈਡੀਸ਼ਨਲ ਆਪਾਂ ਪਿੰਡਾਂ 'ਚ ਦੇਖਦੇ ਹੈਗੇ, ਉਹ ਸਾਰੇ ਸਾਰੇ ਇੱਥੇ ਡਿਸਪਲੇ ਕੀਤੇ ਜਾਣਗੇ।
ਤਾਂ ਲੱਗਦਾ ਨਹੀਂ ਉਹਨਾਂ ਪ੍ਰਬੰਧਕਾਂ ਵੱਲੋਂ ਬੈਰੀਕੇਡ ਦੀ ਦੌੜ ਦੀ ਮੰਗ ਕੀਤੀ ਗਈ ਸੀ, ਜਿਵੇਂ ਕਹਿੰਦੇ ਕਿ ਸਰਕਾਰ
ਜੀ, ਰਿਗਾਰਡਿੰਗ ਜਿਹੜੀ ਇਹ ਬੁਲਕ ਕਾਰਟ ਦੀ ਰੇਸ ਹੈ, ਉਹਦੇ ਬਾਰੇ ਜਿਹੜੇ ਹੈਗੇ ਐਕਟ ਜਿਹੜੀ ਹੈ, ਐਕਟ ਬਣ ਚੁੱਕੀ ਹੈ, ਉਹਦੇ ਰੂਲ ਜਿਹੜੇ ਨੇ ਉਹ ਨੋਟੀਫਾਈ ਤੁਰੰਤ ਹੀ ਕੀਤੇ ਜਾਣਗੇ ਤੇ ਮੈਨੂੰ ਆਸ ਹੈ ਕਿ ਅਗਲੇ ਜਿਹੜੇ ਜਦੋਂ ਇਵੈਂਟਸ ਹੋਣਗੇ, ਉਦੋਂ ਆਪਾਂ ਜਿਹੜੇ ਟ੍ਰੈਡੀਸ਼ਨਲ ਸਪੋਰਟ ਹੈ ਉਹਨੂੰ ਵੀ ਜਲਦੀ ਦੇਖ ਸਕਦੇ ਹਾਂ।
ਸਭ ਤੋਂ ਪਹਿਲਾਂ ਅੱਜ ਪ੍ਰਿੰਟ ਮੀਡੀਆ ਦਾ, ਇਲੈਕਟ੍ਰੋਨਿਕ ਮੀਡੀਆ ਦਾ ਅੱਜ ਉਰੇ ਕਿਲ੍ਹਾ ਰਾਏਪੁਰ ਵਿਖੇ ਪਹੁੰਚਣ ਤੇ ਨਿੱਘਾ ਜੀ ਆਇਆਂ ਨੂੰ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਦੇ ਅੰਦਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਚੱਲ ਰਹੀ ਹੈ, ਇਸ ਸਰਕਾਰ ਦਾ ਜਿੱਥੇ ਹੈਲਥ, ਐਜੂਕੇਸ਼ਨ ਪ੍ਰਾਇਓਰਟੀ ਹੈ, ਉੱਥੇ ਖੇਡਾਂ, ਸਪੋਰਟਸ ਹੈ ਜਿਹੜੀ, ਉਹ ਬਹੁਤ ਵੱਡੀ ਪ੍ਰਾਇਓਰਟੀ ਹੈ, ਜਿਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਤੁਸੀਂ ਦੇਖਿਆ ਹੋਣਾ ਕਰੋਨਾ ਕਾਲ ਸੀ, ਉਹਦੇ ਦੌਰਾਨ ਜਿਹੜੀਆਂ ਸਾਡੀਆਂ ਰੂਰਲ ਓਲੰਪਿਕਸ, ਜੋ ਕਿ ਕਿਲ੍ਹਾ ਰਾਏਪੁਰ ਵਿਖੇ ਬਹੁਤ ਵੱਡਾ ਨਾਮ ਹੈ ਜਿਹੜੀਆਂ ਖੇਡਾਂ ਦਾ, ਉਹ ਬੰਦ ਪਈਆਂ ਸੀ। ਸੋ ਇਹ ਮਾਨ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਪਿਛਲੇ ਸਾਲ ਵੀ ਕਿਲ੍ਹਾ ਰਾਏਪੁਰ ਵਿਖੇ ਖੇਡਾਂ ਕਰਵਾਈਆਂ ਗਈਆਂ, ਇਸ ਸਾਲ ਵੀ ਕਿਲ੍ਹਾ ਰਾਏਪੁਰ ਵਿਖੇ ਜਿਹੜੀਆਂ ਖੇਡਾਂ ਕਰਵਾਈਆਂ ਜਾ ਰਹੀਆਂ, ਜਿਹਦੇ ਵਿੱਚ ਜਿੰਨੀਆਂ ਸਾਡੀਆਂ ਟਰੈਡੀਸ਼ਨਲ ਪੰਜਾਬ ਦੀਆਂ ਪੁਰਾਣੀਆਂ ਖੇਡਾਂ ਨੇ, ਚਾਹੇ ਉਹ ਰੱਸਾਕੱਸੀ ਹੋਵੇ, ਚਾਹੇ ਉਹ ਕਬੱਡੀ ਹੋਵੇ, ਚਾਹੇ ਦੰਦਾਂ ਦੇ ਨਾਲ ਜਿਵੇਂ ਆਪਾਂ ਜੌਹਰ ਦਿਖਾਉਂਦੇ ਹੋਏ ਕਿਸੇ ਵਹੀਕਲ ਨੂੰ, ਟਰੱਕ ਨੂੰ ਖਿੱਚਣਾ ਹੋਵੇ, ਚਾਹੇ ਇੱਟਾਂ ਚੱਕਣੀਆਂ ਹੋਣ, ਚਾਹੇ ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਹੈ, ਇਹਦੇ ਵਿੱਚ ਜਿਹੜੇ ਪਾਰਟੀਸਪੈਂਟਸ ਨੇ ਉਹ 18 ਸਾਲ ਤੋਂ ਘੱਟ ਵੀ ਨੇ, 18 ਸਾਲ ਦੇ ਵੀ ਨੇ ਅਤੇ ਉਹ 18 ਸਾਲ ਤੋਂ ਅਬੱਵ ਜਾਂਦੇ ਜਾਂਦੇ 60, 65, 70 ਸਾਲ ਦੇ ਵੀ ਜਿਹੜੇ ਸਾਡੇ ਜਿਹੜੇ ਬਜ਼ੁਰਗ ਨੇ, ਉਹ ਆਪਣੇ ਕਲਾ ਦੇ ਜੌਹਰ ਦਿਖਾਉਂਦੇ ਨੇ, ਆਪਣੇ ਸਰੀਰਕ ਤਾਕਤ ਦਿਖਾਉਂਦੇ ਨੇ ਔਰ ਉਹ ਇੰਸਪੀਰੇਟ ਵੀ ਕਰਦੇ ਨੇ ਸਾਡੀ ਆਉਣ ਵਾਲੀ ਨੌਜਵਾਨੀ ਨੂੰ ਕਿ ਜਿੱਥੇ 70-70 ਸਾਲ ਦੇ ਸਾਡੇ ਬਾਬੇ ਉਰੇ ਜਦੋਂ ਇੰਨੀ ਵਧੀਆ ਤਰੀਕੇ ਦੇ ਨਾਲ ਆਪਣੇ ਕਰਤੱਵ ਦਿਖਾਉਂਦੇ ਨੇ ਔਰ ਆਪਣੀਆਂ ਖੇਡਾਂ ਪ੍ਰਤੀ ਰੁਚੀ ਦਿਖਾਉਂਦੇ ਨੇ, ਤਾਂ ਉਹਦੇ ਨਾਲ ਨੌਜਵਾਨੀ ਨੂੰ ਵੀ ਬਹੁਤ ਵੱਡੀ ਸੇਧ ਮਿਲਦੀ ਹੈ। ਸੋ ਕਿਲ੍ਹਾ ਰਾਏਪੁਰ ਦੀਆਂ ਇਹਨਾਂ ਖੇਡਾਂ ਦੇ ਜਿਹੜਾ ਇਹ ਆਗਾਜ਼ ਅੱਜ ਕੀਤਾ, ਇਹ 3 ਰੋਜ਼ਾ ਪ੍ਰੋਗਰਾਮ ਜਿਹੜੇ 'ਚ 31 ਤਰੀਕ ਜਿਹੜੀ ਕਿ ਅੱਜ ਹੈ, 1 ਤਰੀਕ ਤੇ 2 ਤਰੀਕ, ਇਹ 3 ਦਿਨ ਲਈ ਖੇਡਾਂ ਚੱਲਣਗੀਆਂ। ਸੋ ਇਹਦੇ ਵਿੱਚ ਸਾਡੇ ਤਿੰਨਾਂ ਦਿਨਾਂ ਦੇ ਵਿੱਚ ਸ਼ਾਮ ਦੇ ਸਮੇਂ ਉਰੇ ਜਿਹੜਾ ਕਿ ਇੱਕ ਰੰਗਾ ਰੰਗ ਪ੍ਰੋਗਰਾਮ, ਜਿਹੜੇ ਕਿ ਪੰਜਾਬ ਦੇ ਵਿਰਸੇ ਨੂੰ ਹੋਰ ਵਧੀਆ ਤਰੀਕੇ ਨਾਲ ਆਪਣੀਆਂ ਮਤਲਬ ਕਿ ਰਚਨਾਵਾਂ ਦੇ ਥਰੂ ਗਾ ਕੇ ਜਿਹੜੇ ਪੰਜਾਬ ਦੇ ਹੋਣਹਾਰ ਸਿੰਗਰ, ਜਿਹਦੇ ਵਿੱਚ ਪ੍ਰੀਤ ਹਰਪਾਲ ਜੀ, ਉਸ ਤੋਂ ਇਲਾਵਾ ਤੁਹਾਡੇ ਕੁਲਵਿੰਦਰ ਬਿੱਲਾ ਜੀ ਤੇ ਵਿਰਾਸਤ ਸੰਧੂ ਜੀ, ਇਹ ਤਿੰਨ ਸਿੰਗਰ ਤਿੰਨੇ ਦਿਨ ਸ਼ਾਮ ਨੂੰ ਆਪਣੇ ਆਪਣੇ ਜਾਣੀ ਕਿ ਇਹ ਵੀ ਪਰਫੋਰਮ ਕਰਨਗੇ। ਸੋ ਮੇਰੀ ਤੁਹਾਡੇ ਮਾਧਿਅਮ ਦੇ ਰਾਹੀਂ ਸਮਸਤ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਉਹਨਾਂ ਦੇ ਚਰਨਾਂ 'ਚ ਇੱਕ ਬੇਨਤੀ ਹੈ ਕਿ ਸਾਡੀਆਂ ਟ੍ਰੈਡੀਸ਼ਨਲ ਖੇਡਾਂ ਨੇ, ਇਹ ਰੂਰਲ ਓਲੰਪਿਕਸ ਨੇ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਆਮ ਆਦਮੀ ਪਾਰਟੀ ਦਾ ਇਹ ਜੋ ਬਹੁਤ ਵੱਡਾ ਟੀਚਾ ਹੈ ਕਿ ਚਾਹੇ ਇਹ ਖੇਡਾਂ ਦੇ ਰੂਪ ਦੇ ਵਿੱਚ ਤੁਸੀਂ ਦੇਖਿਆ ਹੋਣਾ, ਖੇਡਾਂ ਦੇ ਸੰਬੰਧ ਦੇ ਵਿੱਚ ਬਲਕਿ ਇੱਕ ਬਹੁਤ ਸੋਹਣਾ ਹੋਰ ਵੀ ਬਹੁਤ ਪਹਿਲ ਕਦਮੀ ਕੀਤੀ ਗਈ ਹੈ ਸਰਕਾਰ ਵੱਲੋਂ, ਜਿਹੜੀਆਂ ਕਿ ਖੇਡਾਂ ਵਤਨ ਪੰਜਾਬ ਦੀਆਂ, ਜਿਹੜਾ ਕਿ ਇੱਕ ਬਹੁਤ ਵੱਡਾ ਜਾਣੀ ਕਿ ਇੱਕ ਪ੍ਰੋਗਰਾਮ ਉਲੀਕਿਆ ਗਿਆ, ਜਿਹਦੇ ਵਿੱਚ ਚਾਹੇ ਬਲਾਕ ਪੱਧਰ ਤੇ, ਚਾਹੇ ਜ਼ਿਲ੍ਹਾ ਪੱਧਰ ਤੇ, ਚਾਹੇ ਉਸ ਤੋਂ ਉੱਪਰ ਨੈਸ਼ਨਲ ਪੱਧਰ ਤੇ, ਫਿਰ ਆਪਣੇ ਸਟੇਟ ਪੱਧਰ ਤੇ, ਨੈਸ਼ਨਲ ਪੱਧਰ ਤੇ, ਫਿਰ ਭਾਵੇਂ ਇੰਟਰਨੈਸ਼ਨਲ ਪੱਧਰ ਤੇ, ਜਿਹੜੇ ਜਿਹੜੇ ਬੱਚੇ ਉੱਥੇ ਖੇਡ ਕੇ ਔਰ ਉੱਥੋਂ ਇਨਾਮ ਲੈ ਕੇ ਆਉਂਦੇ ਨੇ, ਤਗਮੇ ਜਿੱਤ ਕੇ ਲੈ ਕੇ ਆਉਂਦੇ ਨੇ, ਮਾਨ ਸਰਕਾਰ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕਰਦੀ ਹੈ, ਉਹਨਾਂ ਨੂੰ ਕੈਸ਼ ਇਨਾਮ ਵੀ ਦਿੰਦੀ ਹੈ, ਉਹਨਾਂ ਦੀ ਖੁਰਾਕ ਦੇ ਲਈ ਵੀ ਇੰਤਜ਼ਾਮ ਕਰਦੀ ਹੈ ਤਾਂ ਜੋ ਉਹਨਾਂ ਨੂੰ ਚੰਗੀ ਸਿਹਤ ਮਿਲ ਸਕੇ, ਚੰਗੀ ਖੁਰਾਕ ਮਿਲ ਸਕੇ, ਇੱਕ ਬਿਲਕੁਲ ਪ੍ਰਸਕ੍ਰਾਈਬਡ ਡਾਈਟ ਮਿਲ ਸਕੇ। ਇਸ ਤੋਂ ਇਲਾਵਾ ਜਿਹੜੇ ਉਹਨਾਂ ਦੇ ਕੋਚ ਨੇ ਵੀ ਉਹਨਾਂ ਨੂੰ ਇੱਕ ਸਹੀ ਕੋਚ ਮਿਲ ਸਕਣ, ਇੱਕ ਸਹੀ ਗੁਰੂ ਮਿਲਣ ਸਕਣ, ਉਹਨਾਂ ਦਾ ਵੀ ਮਾਨ ਸਰਕਾਰ ਉਪਰਾਲਾ ਕਰਕੇ ਇੰਤਜ਼ਾਮ ਕਰਦੀ ਹੈ। ਸੋ ਇਸ ਗੱਲ ਲਈ ਅੱਜ ਤੁਸੀਂ ਸਾਰਾ ਮੀਡੀਆ ਪਹੁੰਚੇ ਹੋ, ਮੈਂ ਤਹਿ ਦਿਲ ਦੀ ਗਹਿਰਾਈ ਤੋਂ ਤੁਹਾਡਾ ਉਰੇ ਪਹੁੰਚਣ ਤੇ ਧੰਨਵਾਦ ਕਰਦਾ।
ਸੌਂਦ ਜੀ, ਇੱਕ ਆਰਗੇਨਾਈਜੇਸ਼ਨ ਦੀ ਤੇ ਲੋਕਾਂ ਦੀ ਡਿਮਾਂਡ ਹੈ, ਜਿਹੜੀ ਕਿਲਾ ਰਾਏਪੁਰ ਦੀ ਅਟਰੈਕਸ਼ਨ ਹੈ ਬੁਲਕ ਕਾਰਟ ਰੇਸ, ਉਹ ਕਦੋਂ ਤੋਂ ਸ਼ੁਰੂ ਹੋਏਗੀ?
ਜੀ ਹਾਂ, ਇਹ ਬਹੁਤ ਵੱਡਾ ਮਸਲਾ ਸੀ ਬੁਲੋਕ ਕਾਰਟ ਰੇਸ ਦਾ। ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਦੇ ਉੱਤੇ ਕੋਰਟ ਵੱਲੋਂ, ਮਾਣਯੋਗ ਅਦਾਲਤ ਵੱਲੋਂ ਰੋਕ ਲੱਗੀ ਹੋਈ ਸੀ, ਜਿਹੜੀ ਕਿ ਹੁਣ ਪਾਸ ਹੋ ਚੁੱਕੀ ਆ, ਉੱਥੋਂ ਇੱਕ ਇਹਦਾ ਡਾਇਰੈਕਸ਼ਨਸ ਜਾਰੀ ਹੋ ਚੁੱਕੀਆਂ ਨੇ ਵੀ ਆਪਾਂ ਇਹ ਜਿਹੜੀਆਂ ਖੇਡਾਂ ਆਉਣ ਵਾਲੇ ਸਮੇਂ ਦੇ ਵਿੱਚ ਕਰਵਾ ਸਕਦੇ ਹਾਂ। ਉਹ ਹੁਣ ਇਸ ਵਾਰ ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਆਪਾਂ ਇਹਦਾ ਨੋਟੀਫਿਕੇਸ਼ਨ ਕਰ ਦਈਏ ਔਰ ਸੀਐਮ ਸਾਹਿਬ ਇਹਦੇ ਲਈ ਬਹੁਤ ਜ਼ਿਆਦਾ ਪੋਜ਼ਿਟਿਵ ਨੇ ਔਰ ਆਉਣ ਵਾਲੇ ਸਮੇਂ 'ਚ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਇਹਦਾ ਲੀਗਲ ਵਿਊ ਵੀ ਮੱਦੇਨਜ਼ਰ ਰੱਖਦੇ ਹੋਏ, ਇਹਦਾ ਹਰ ਪਾਸੋਂ ਸੇਫਟੀ ਵਿਊ ਵੀ ਪੁਆਇੰਟ ਵੀ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਜਲਦ ਹੀ ਚਾਲੂ ਕਰਵਾਵਾਂਗੇ।
ਪਹਿਲਾਂ ਇੱਥੇ ਘੋੜਿਆਂ ਦੇ ਨਾਲ ਵੀ ਸਟੰਟ ਹੁੰਦੇ ਸੀਗੇ ਤੇ ਕੁੱਤਿਆਂ ਦੀ ਵੀ ਰੇਸ ਹੁੰਦੀ ਸੀਗੀ, ਉਹ ਕਦੋਂ ਤੋਂ ਇਵੈਂਟਸ?
ਦੇਖੋ, ਇਹਦੇ ਵਿੱਚ ਕੀ ਸੀ, ਇਹਦੇ ਵਿੱਚ ਖੇਡਾਂ ਦੇ ਰੂਪ ਦੇ ਵਿੱਚ ਕਈ ਵਾਰ ਜਾਨਵਰਾਂ ਦੇ ਨਾਲ ਤਸ਼ੱਦਦ ਹੁੰਦੀ ਸੀ, ਜਿਹਦੇ ਕਰਕੇ ਇਹ ਜਿਹੜੀ ਜਾਨਵਰਾਂ ਦੀਆਂ ਜਿਹੜੀਆਂ ਖੇਡਾਂ ਸੀ ਇਹ ਬੰਦ ਕੀਤੀਆਂ ਗਈਆਂ ਸੀ। ਪਰ ਹੁਣ ਉਹਦੇ ਇੱਕ ਸਟੈਂਡਰਡਾਈਜ਼ ਨੋਰਮਸ ਫਿਕਸ ਕੀਤੇ ਗਏ ਨੇ ਕਿ ਇਹਨਾਂ ਨੋਰਮਸ ਦੇ ਵਿੱਚ ਰਹਿੰਦੇ ਹੋਏ ਇਹ ਖੇਡਾਂ ਕਰਵਾਈਆਂ ਜਾਣਗੀਆਂ, ਸੋ ਜਿਹਦੇ ਨਾਲ ਜਾਨਵਰਾਂ ਨੂੰ ਵੀ ਕਿਸੇ ਕਿਸਮ ਦੀ ਪ੍ਰਤਾੜਨਾ ਨਾ ਹੋਵੇ, ਉਹਨਾਂ ਨੂੰ ਤੰਗ ਨਾ ਕੀਤਾ ਜਾਵੇ। ਸੋ ਇਸ ਕਰਕੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਹਰ ਚੀਜ਼ ਦੇ ਪਹਿਲੂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ ਇਹਨੂੰ ਚਾਲੂ ਕਰਵਾਵਾਂਗੇ।
ਠੀਕ ਹੈ, thank you.
ਧੰਨਵਾਦ।